ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡੇਰਾ ਮੁਖੀ Ram Rahim ਨੂੰ ਇੱਕ ਵਾਰ ਫੇਰ ਪੈਰੋਲ ਮਿਲ ਗਈ ਹੈ। 20 ਦਿਨਾਂ ਦੀ ਇਹ ਪੈਰੋਲ ਮਿਲੀ ਹੈ। ਪੈਰੋਲ ਦੀ ਮੰਗ ਕੀਤੀ ਗਈ ਸੀਗੀ ਡੇਰਾ ਮੁਖੀ ਵੱਲੋਂ ਹਰਿਆਣਾ ਸਰਕਾਰ ਤੋਂ। ਹਰਿਆਣਾ ਸਰਕਾਰ ਨੇ ਚੋਣ ਕਮਿਸ਼ਨ ਦੇ ਨਾਲ ਰਾਬਤਾ ਕਾਇਮ ਕੀਤਾ ਤਾਂ ਚੋਣ ਕਮਿਸ਼ਨ ਨੇ ਇਸ ਪੈਰੋਲ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ। ਇੱਕ ਤਾਂ ਇਹ ਕਿ ਸੋਸ਼ਲ ਮੀਡੀਆ ਦੇ ਉੱਤੇ ਡੇਰਾ ਮੁਖੀ Ram Rahim ਚੋਣਾਂ ਦੇ ਸੰਬੰਧੀ ਕੋਈ ਵੀ ਪ੍ਰਚਾਰ ਨਹੀਂ ਕਰੇਗਾ, ਵਿਅਕਤੀਗਤ ਤੌਰ ਦੇ ਉੱਤੇ ਬਾਹਰ ਆਉਣ ਜਾਣ ਦੀ ਮਨਾਹੀ ਹੋਏਗੀ ਤੇ ਇਸ ਤੋਂ ਇਲਾਵਾ ਕਿਸੇ ਵੀ ਰਾਜਨੀਤਿਕ ਗਤੀਵਿਧੀ ਦੇ ਵਿੱਚ ਸ਼ਮੂਲੀਅਤ ਨਹੀਂ ਕਰਨੀ। ਤਿੰਨ ਸ਼ਰਤਾਂ ਦੇ ਤਹਿਤ ਇਹ ਪੈਰੋਲ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ 13 ਅਗਸਤ ਨੂੰ ਹੀ 21 ਦਿਨਾਂ ਦੀ ਫਰਲੋ ਮਿਲੀ ਸੀ ਡੇਰਾ ਮੁਖੀ Ram Rahim ਨੂੰ ਤੇ ਉਸ ਤੋਂ ਬਾਅਦ ਚ ਬਾਹਰ ਆਏ ਸੀ ਤੇ ਹੁਣ ਬੀਤੇ ਦਿਨੀ ਹੀ, ਯਾਨੀ ਕਿ ਸਤੰਬਰ ਚੜ੍ਹਦੇ ਹੀ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਪਰਤੇ ਸੀ Ram Rahim ਤੇ ਇੱਕ ਵਾਰ ਫੇਰ ਪੈਰੋਲ ਮਿਲ ਗਈ ਹੈ। ਇਹਦਾ ਹਰਿਆਣੇ ਦੀਆਂ ਚੋਣਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਕਨੈਕਸ਼ਨ ਕੀ ਬਣਦਾ ਹੈ, ਕਿੰਨੇ ਕੁ ਉਹਨਾਂ ਦੇ ਫਾਲੋਅਰਸ ਨੇ ਤੇ ਕੀ ਪ੍ਰਭਾਵ ਇਹਦਾ ਇਸ ਰਾਜਨੀਤੀ ਦੇ ਉੱਤੇ ਪਏਗਾ। ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। 5 ਅਕਤੂਬਰ ਨੂੰ VOTING ਹੋਣੀ ਹੈ ਤੇ 8 ਅਕਤੂਬਰ ਨੂੰ ਨਤੀਜੇ ਆਉਣੇ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ। ਤੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਘੱਟੋ ਘੱਟ 10-11 ਵਾਰ ਡੇਰਾ ਮੁਖੀ Ram Rahim ਨੂੰ ਪੈਰੋਲ ਮਿਲ ਚੁੱਕੀ ਹੈ ਤੇ ਜੇਕਰ ਇਹਦੇ ਕਨੈਕਸ਼ਨ ਜੋੜੇ ਜਾਣ ਕਿ ਕਿੱਥੇ ਕਿਹੜੀਆਂ ਚੋਣਾਂ ਹੋਈਆਂ ਤਾਂ ਉਹ ਵੀ ਕਾਫੀ ਕੁਝ ਮੀਡੀਆ ਦੇ ਉੱਤੇ ਪਿਆ ਹੈ ਕਿ ਕਦੋਂ ਕਦੋਂ ਡੇਰਾ ਮੁਖੀ Ram Rahim ਨੂੰ ਪੈਰੋਲ ਮਿਲਦੀ ਰਹੀ, ਫਰਲੋ ਮਿਲਦੀ ਰਹੀ ਤੇ ਕਦੋਂ ਕਦੋਂ ਕਿੱਥੇ ਚੋਣਾਂ ਹੁੰਦੀਆਂ ਰਹੀਆਂ। ਦੱਸ ਦਈਏ ਕਿ ਆਪਾਂ ਥੋੜਾ ਜਿਹਾ ਅੰਕੜੇ ਦੇ ਉੱਤੇ ਚਰਚਾ ਕਰਦੇ ਹਾਂ। ਅਗਸਤ 2017 ਦੇ ਵਿੱਚ ਮੀਡੀਆ ਦੇ ਮੁਤਾਬਕ, ਰਿਪੋਰਟਸ ਦੇ ਮੁਤਾਬਕ ਤੁਹਾਨੂੰ ਦੱਸ ਰਹੇ ਹਾਂ, ਜੂਨ 2018 ਦੇ ਵਿੱਚ ਹਰਿਆਣਾ ਨਗਰ ਨਿਗਮ ਦੀਆਂ 5 ਸੀਟਾਂ ਦੇ ਉੱਤੇ ਚੋਣ ਹੋਈ ਸੀ ਤੇ ਉਦੋਂ ਹੀ ਅਗਸਤ 2017 ਦੇ ਵਿੱਚ Ram Rahim ਨੂੰ ਪੈਰੋਲ ਮਿਲੀ ਸੀ, ਯਾਨੀ ਕਿ 18 ਦੇ ਵਿੱਚ ਚੋਣਾਂ ਹੋਣੀਆਂ, 17 ਦੇ ਵਿੱਚ ਪੈਰੋਲ ਮਿਲਣੀ ਤੇ ਬੀਜੇਪੀ ਨੇ 5 ਸੀਟਾਂ ਦੇ ਉੱਤੇ ਕਬਜ਼ਾ ਕਰ ਲਿਆ ਸੀ। ਜੋ ਮੀਡੀਆ ਰਿਪੋਰਟਾਂ ਨੇ ਉਹਦੇ ਮੁਤਾਬਕ ਤੁਹਾਨੂੰ ਦੱਸ ਰਹੇ ਹਾਂ। ਜਨਵਰੀ 2022 ਦੇ ਵਿੱਚ ਇੱਕ ਵਾਰ ਫਿਰ ਡੇਰਾ ਮੁਖੀ Ram Rahim ਬਾਹਰ ਆਉਂਦੇ ਨੇ ਤਾਂ ਮਾਰਚ 2022 ਦੇ ਵਿੱਚ Ram Rahim ਦੇ ਕਹਿੰਦੇ ਪ੍ਰਭਾਵ ਵਾਲੇ ਪੰਜਾਬ ਸਮੇਤ 5 ਰਾਜਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਸੀਗੀਆਂ, ਜਿਹਦੇ ਵਿੱਚ ਬੀਜੇਪੀ ਨੂੰ ਸਿਰਫ ਪੰਜਾਬ ਦੇ ਵਿੱਚੋਂ 2 ਸੀਟਾਂ ਹੀ ਹਾਸਲ ਹੋਈਆਂ ਸੀ। ਤੇ ਇਸ ਤੋਂ ਬਾਅਦ ਅਕਤੂਬਰ 2022 ਦੇ ਵਿੱਚ ਇੱਕ ਵਾਰ ਫਿਰ ਡੇਰਾ ਮੁਖੀ Ram Rahim ਨੂੰ ਰਾਹਤ ਮਿਲਦੀ ਹੈ ਤਾਂ ਅਕਤੂਬਰ 2022 ਦੇ ਵਿੱਚ ਹਰਿਆਣਾ ਦੇ ਵਿੱਚ ਪੰਚਾਇਤੀ ਚੋਣਾਂ ਸੀਗੀਆਂ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ ਨਵੰਬਰ 2023 ਦੀ, ਤਾਂ ਨਵੰਬਰ 2023 ਦੇ ਵਿੱਚ ਡੇਰਾ ਮੁਖੀ Ram Rahim ਇੱਕ ਵਾਰ ਫਿਰ ਬਾਹਰ ਆਏ। Ram Rahim ਦੇ ਪ੍ਰਭਾਵ ਵਾਲੇ ਇਲਾਕੇ ਮੰਨੇ ਜਾਂਦੇ ਰਾਜਸਥਾਨ ਦੇ ਵਿੱਚ ਚੋਣਾਂ ਸੀਗੀਆਂ ਨਵੰਬਰ ਦੇ ਵਿੱਚ 2023 ਚ, ਤਾਂ ਸ਼੍ਰੀ ਗੰਗਾ ਨਗਰ ਦੇ ਵਿੱਚ 6 ਤੋਂ 2 ਅਤੇ ਹਨੂਮਾਨਗੜ੍ਹ ਦੇ ਵਿੱਚ 5 ਦੇ ਵਿੱਚੋਂ ਇੱਕ ਸੀਟ ਦੇ ਉੱਤੇ ਬੀਜੇਪੀ ਨੇ ਜਿੱਤ ਹਾਸਲ ਕੀਤੀ ਸੀ। ਤੇ ਇਸ ਤੋਂ ਇਲਾਵਾ ਵੱਖ-ਵੱਖ ਚੋਣਾਂ ਦੇ ਦੌਰਾਨ ਡੇਰਾ ਮੁਖੀ Ram Rahim ਨੂੰ ਪੈਰੋਲ ਤੇ ਫਰਲੋ ਮਿਲਦੀ ਰਹੀ ਹੈ। ਪਹਿਲੀ ਵਾਰ ਫਰਲੋ ਮਿਲੀ ਸੀਗੀ ਜੀ 24 ਅਕਤੂਬਰ ਨੂੰ, ਇੱਕ ਦਿਨ ਦੀ ਫਰਲੋ ਪੈਰੋਲ ਸੀਗੀ ਇਹ, ਤੇ ਉਦੋਂ ਇਹਨਾਂ ਦੀ ਮਾਤਾ ਬਿਮਾਰ ਸੀਗੀ। ਤੇ ਉਸ ਤੋਂ ਬਾਅਦ ਲਗਾਤਾਰ 21 ਮਈ 2021 ਨੂੰ, ਫਿਰ 7 ਫਰਵਰੀ ਨੂੰ, ਫਿਰ ਅਕਤੂਬਰ 2022 ਦੇ ਵਿੱਚ, ਫਿਰ 21 ਜਨਵਰੀ 2023 ਨੂੰ, 30 20 ਜੁਲਾਈ 2023 ਨੂੰ, ਨਵੰਬਰ 2023 ਦੇ ਵਿੱਚ ਤੇ ਉਸ ਤੋਂ ਬਾਅਦ 24 ਦੇ ਵਿੱਚ ਤੇ 12 ਅਗਸਤ ਨੂੰ 21 ਦਿਨਾਂ ਦੀ ਫਰਲੋ 10ਵੀਂ ਵਾਰ ਫੇਰ ਮਿਲੀ ਸੀ। ਯਾਨੀ ਕਿ ਡੇਰਾ ਮੁਖੀ Ram Rahim ਲਗਾਤਾਰ ਪੈਰੋਲ ਅਤੇ ਫਰਲੋ ਲੈ ਰਹੇ ਨੇ। ਹਾਲਾਂਕਿ ਕਾਨੂੰਨ ਦੇ ਮੁਤਾਬਕ ਕਹਿੰਦੇ ਉਹਨਾਂ ਦਾ ਇਹ ਅਧਿਕਾਰ ਵੀ ਬਣਦਾ ਹੈ ਪੈਰੋਲ ਅਤੇ ਫਰਲੋ ਲੈਣਾ। ਤੇ ਦੂਜੇ ਪਾਸੇ ਪੰਜਾਬ ਵਿਧਾਨ ਸਭਾ ਦੇ ਵਿੱਚ 2022 ਦੀਆਂ ਜਿਹੜੀਆਂ ਚੋਣਾਂ ਸੀ ਤਾਂ ਉਦੋਂ 21 ਦਿਨਾਂ ਦੀ ਪੈਰੋਲ ਮਿਲੀ ਸੀ ਡੇਰਾ ਮੁਖੀ Ram Rahim ਨੂੰ। ਹਰਿਆਣਾ ਦੇ ਵਿੱਚ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਸੀ ਉਹਦੇ ਵਿੱਚ ਜੂਨ 2022 ਦੇ ਵਿੱਚ 30 ਦਿਨਾਂ ਦੀ ਪੈਰੋਲ ਮਿਲੀ ਸੀ। ਆਦਮਪੁਰ ਚੋਣਾਂ ਦੇ ਦੌਰਾਨ ਅਕਤੂਬਰ 2022 ਦੇ ਵਿੱਚ 40 ਦਿਨਾਂ ਦੀ ਪੈਰੋਲ ਮਿਲੀ ਸੀ ਡੇਰਾ ਮੁਖੀ ਨੂੰ। ਹਰਿਆਣਾ ਦੇ ਵਿੱਚ ਪੰਚਾਇਤ ਚੋਣਾਂ ਤੋਂ ਪਹਿਲਾਂ ਵੀ ਡੇਰਾ ਮੁਖੀ Ram Rahim ਨੂੰ ਪੈਰੋਲ ਮਿਲੀ ਸੀ। ਰਾਜਸਥਾਨ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀ ਡੇਰਾ ਮੁਖੀ Ram Rahim ਬਾਹਰ ਆਏ ਸੀਗੇ ਤੇ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੁਣ ਅਗਸਤ ਲੰਘ ਕੇ ਹਟਿਆ ਤਾਂ ਉਦੋਂ ਵੀ ਇੱਕ ਵਾਰ ਫਰਲੋ ਮਿਲ ਚੁੱਕੀ ਹੈ 21 ਦਿਨਾਂ ਦੀ ਤੇ ਹੁਣ ਫੇਰ 20 ਦਿਨਾਂ ਦੀ ਪੈਰੋਲ ਮਿਲੀ ਹੈ, ਜਿਸ ਨੂੰ ਲੈ ਕੇ ਸਵਾਲ ਖੜੇ ਹੋ ਗਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਰਟ ਦਾ ਰੁਖ ਕੀਤਾ ਸੀਗਾ ਲਗਾਤਾਰ ਮਿਲ ਰਹੀ ਪੈਰੋਲ ਅਤੇ ਫਰਲੋ ਨੂੰ ਲੈ ਕੇ, ਤਾਂ ਕੋਰਟ ਦੇ ਵਿੱਚ ਸੁਣਵਾਈਆਂ ਹੋਈਆਂ ਤਾਂ ਇਹ ਕਹਿ ਦਿੱਤਾ ਗਿਆ ਕਿ ਹਰਿਆਣਾ ਸਰਕਾਰ ਜਦੋਂ ਵੀ ਪੈਰੋਲ ਅਤੇ ਫਰਲੋ ਦੇ ਉੱਤੇ ਫੈਸਲਾ ਕਰੇ ਤਾਂ ਉਹ ਸਾਡੇ ਨਾਲ ਯਾਨੀ ਕਿ ਹਾਈ ਕੋਰਟ ਦੇ ਨਾਲ ਸੰਪਰਕ ਕਰੇ। ਉਸ ਤੋਂ ਬਾਅਦ ਦੇ ਵਿੱਚ ਇੱਕ ਵਾਰ ਹੋਰ ਪਟੀਸ਼ਨ ਪੈਂਦੀ ਹੈ ਜਿਹਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਹੈ ਕਿ ਸਾਰੇ ਅਧਿਕਾਰ ਹਰਿਆਣਾ ਸਰਕਾਰ ਦੇ ਕੋਲ ਨੇ। ਤੇ ਹੁਣ ਲਗਾਤਾਰ ਮਹੀਨੇ ਦੇ ਵਕਫੇ ਦੇ ਬਾਅਦ ਪਹਿਲਾਂ ਫਰਲੋ ਤੇ ਹੁਣ ਪੈਰੋਲ ਡੇਰਾ ਮੁਖੀ Ram Rahim ਨੂੰ ਮਿਲ ਚੁੱਕੀ ਹੈ। ਯਾਨੀ ਕਿ ਡੇਰਾ ਮੁਖੀ Ram Rahim ਹੁਣ ਬਾਹਰ ਆਉਣਗੇ, ਆਪਣੇ ਆਸ਼ਰਮ ਦੇ ਵਿੱਚ ਰਹਿਣਗੇ, ਬਾਹਰ ਅੰਦਰ ਆਉਣ ਜਾਣ ਦੀ ਮਨਾਹੀ ਹੈ, ਚੋਣ ਪ੍ਰਚਾਰ ਕਰਨ ਦੀ ਮਨਾਹੀ ਹੈ। ਤੇ ਜੇਕਰ ਇਹਨਾਂ ਦੇ ਥੋੜੇ ਜਿਹੇ ਅੰਕੜੇ ਉਹ ਦੇਖੇ ਜਾਣ ਕਿ ਹਰਿਆਣਾ ਦੇ ਵਿੱਚ ਕਿੰਨੇ ਕੁ ਇਹਨਾਂ ਦੇ ਪ੍ਰੇਮੀ ਨੇ, ਕਿੰਨੇ ਕੁ ਸਮਰਥਕ ਨੇ, ਤਾਂ 50 ਲੱਖ ਤੋਂ ਜ਼ਿਆਦਾ ਇਹਨਾਂ ਦੇ ਫਾਲੋਅਰਸ ਹੈਗੇ ਨੇ ਹਰਿਆਣੇ ਦੇ ਵਿੱਚ ਤੇ 9 ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ ਇਹਨਾਂ ਦਾ ਪ੍ਰਭਾਵ ਦੇਖਿਆ ਜਾਂਦਾ ਹੈ, ਜਿਹਦੇ ਵਿੱਚ 30 ਤੋਂ ਵੱਧ ਸੀਟਾਂ ਦੇ ਉੱਤੇ ਡੇਰੇ ਦਾ ਪ੍ਰਭਾਵ ਮੰਨਿਆ ਜਾ ਰਿਹਾ ਹੈ ਮੀਡੀਆ ਰਿਪੋਰਟਾਂ ਦੇ ਮੁਤਾਬਕ। ਤਾਂ ਸਮੀਕਰਨ ਹਰਿਆਣੇ ਦੇ ਵਿੱਚ ਬਦਲ ਸਕਦੇ ਨੇ ਕਿਉਂਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ। ਡੇਰਾ ਮੁਖੀ Ram Rahim ਦੋ ਕੇਸਾਂ ਦੇ ਵਿੱਚ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ, ਸਜ਼ਾ ਹੋਈ ਹੈ, ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ। ਤੇ ਹੁਣ ਜਲਦੀ ਡੇਰਾ ਮੁਖੀ Ram Rahim ਸ਼ਾਇਦ ਅੱਜ ਹੀ ਸੰਭਾਵਨਾ ਬਣ ਗਈ ਹੈ ਕਿ ਉਹ ਬਾਹਰ ਆ ਜਾਣਗੇ ਤੇ 20 ਦਿਨ ਉਹ ਬਾਹਰ ਹੀ ਰਹਿਣਗੇ, ਆਪਣੇ ਆਸ਼ਰਮ ਦੇ ਵਿੱਚ ਰਹਿਣਗੇ ਤੇ ਚੋਣ ਪ੍ਰਚਾਰ ਕਰਨ ਦੀ ਮਨਾਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਚੋਣਾਂ ਸੰਬੰਧੀ ਟਿੱਪਣੀ ਕਰਨ ਦੀ ਮਨਾਹੀ ਹੈ ਤੇ ਇਸ ਤੋਂ ਇਲਾਵਾ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਦੇ ਉੱਤੇ ਵੀ ਪਾਬੰਦੀ ਲੱਗੀ ਹੈ। ਇਹਨਾਂ ਸ਼ਰਤਾਂ ਦੇ ਤਹਿਤ ਇਹ ਪੈਰੋਲ ਡੇਰਾ ਮੁਖੀ Ram Rahim ਨੂੰ ਮਿਲੀ ਹੈ। ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।